ਕਰਤੀ ਸਟਾਰਟ?
ਹਾਂ, ਕਰ ਦੇ, ਕਰ ਦੇ।
ਕੱਲ੍ਹ ਹੀ ਖਤਮ ਹੋਣ ਨੂੰ ਕਰਦਾ ਏ।
ਪਾਣੀ ਦਾ ਆਪਣੇ ਕੋਲ ਹੈ ਨਹੀਂ ਇੱਥੇ, ਤੇ ਕਿੱਦਾਂ ਆਊਗਾ ਪਾਣੀ? ਪਾਣੀ ਵਾਲਾ ਕੰਮ ਔਖਾ ਹੋ ਗਿਆ। ਜਾਂ ਤੇ ਇਹਨੂੰ ਕਰ ਲਾ ਫਿੱਟ ਤੇ ਇਸ ਤਰ੍ਹਾਂ ਵੇਖ ਲਾ, ਮਹਾਰਾਜ ਦਾ ਨਾਂ ਲੈ ਕੇ।
ਮਹਾਰਾਜ ਬਾਬਾ ਜਿੰਨਾ ਚਿਰ ਇੱਥੋਂ ਚੱਲਦੀ ਆ। ਟਾਈਟ ਹੋ ਗਈ ਪਈ ਪਈ।
ਆਹੋ, ਉਦਾਂ ਹੀ ਪਈ ਰਹੀ ਆ ਨਾ। ਖੋਲ੍ਹਣ ਲੱਗਾ ਇਹਨੂੰ?
ਪੁੱਠੇ ਗੇੜੇ ਵੀ ਚੱਲਦੀ।
ਖੋਲ੍ਹਣ ਲੱਗਾ ਇਹਨੂੰ ਮੈਂ। ਤੇ ਹੱਥ ਰੱਖੇ ਥੱਲੇ ਮਾਮਾ, ਵੇਖ ਲਾ, ਐਂ ਖਲੋਤਾ ਈ ਝਾਰਾ ਰੱਖ ਕੇ ਉਹਦੀ। ਭਰਾਵਾ ਵੇਖ, ਭਲਵਾਨ ਜੀ, ਉਹ ਥੱਲੇ ਬਜਰੰਗ ਬਲੀ ਸਾਹਿਬ ਉੱਤੇ ਐਂ ਖਲੋਤਾ ਈ, ਐਂ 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 ਏਦਾਂ ਖਲੋਤਾ ਈ।
ਉਹਨੇ ਪਾਇਆ। ਵੇਖੇਗਾ ਤਾਂ।
ਕੱਢ ਦੇਣੀ ਉਹਨੇ।
ਖੁੱਲ੍ਹ ਗਿਆ ਵਾਹਿਗੁਰੂ।
ਵੇਖਿਆ ਨਾਲ ਹੀ।
ਗੁਰੂ ਦੀ ਹੈਗੀ ਉਦਾਂ ਹੀ ਆ ਨਾ।
ਇਹ ਘੁੱਗੀ ਉਹ ਮੋਟਰ ਹੀ ਆ ਜਿਹੜੀ ਕਰਮਾ ਕਾਣਾ ਪੁੱਠੀ ਪਾ ਗਿਆ ਸੀ। ਮੁੜ ਕੇ ਤੂੰ ਆ ਗਿਆ ਘੂਸੇ ਦੇ ਜੋੜ ਜਾੜ ਪੁੱਠੇ ਲਾ ਗਿਆ ਉਹ। ਮੋਟਰ ਭਰ ਕੇ ਆਂਹਦਾ ਆਪਾਂ ਨੂੰ ਨਹੀਂ ਅਜੇ ਜਾਚ। ਜੇ ਉਹ ਅਗਲੇ ਦਿਨ ਪਾਉਣਾ ਸੀ, ਅੱਗੇ ਕਿਸੇ ਬੋਰ 'ਚ ਪਾਣੀ ਪਾ ਤਾ, ਉਹ ਭਰਤਾ ਸੀ ਕੰਜਰ ਦੇ ਪੁੱਤ ਨੇ।
ਇਹ ਉਹ ਆ?
ਉਹੋ ਹੀ ਹੈ। ਸਾਹਿਬ ਸਰਪੰਚ ਨਵੀਂ ਦੇ ਕੇ ਗਿਆ ਸੀ।
ਆਹੋ, ਉਹੋ ਹੀ ਆ ਜਿਹੜੀ ਉਹਨੇ ਸਰਪੰਚ ਨੇ, ਮੈਂ ਕਿਹਾ ਸੀ ਤੇ ਉਹਨੇ ਦੇ ਤੀ, ਮੁੜ ਕੇ ਪਾਈ ਨਹੀਂ ਨਾ ਇਹ। ਘੁੰਮ ਗਈ, ਘੁੰਮ ਗਈ।
ਪਾਣੀ ਫੜੋ ਯਾਰ। ਪਾਣੀ ਜਾਓ।
ਉਹ ਬੋਤਲਾਂ 'ਚ ਹੋਣਾ
ਬੋਤਲਾਂ 'ਚ ਨਹੀਂ ਹੈਗਾ ਪਾਣੀ?
ਨਹੀਂ ਕੁਛ।
ਜਿਹੜੀਆਂ ਘਰੋਂ ਲੈ ਕੇ ਆਏ ਜੇ, ਉਹ ਜਾ ਕਿੱਟਾਂ ਕੁੱਟਾਂ ਫੁੱਲ ਹੋਊਗਾ ਪਾਣੀ ਦੇ।
ਸਾਰੇ ਪੀ ਗਏ ਜੇ।
ਲੈ ਗਏ ਨਹੀਂ ਤਾਂ।
ਲਿਆਈਏ ਬਾਲਟੀ ਘੁੱਗੀ ਫਿਰ। ਜਾਓ ਬਾਲਟੀ ਯਾਰ ਜੋਬਨ ਘਰੋਂ।
ਜੋਬਨ ਵੱਲੋਂ ਭਰ ਲਿਆਓ ਬਾਲਟੀ
ਜੋਬਨ ਬਹਿ ਨਾਲ ਓਏ।
ਓ ਜਾ ਲੈ ਆ ਭਰਾਵਾ।
ਤੇਲ ਤੂਲ ਹੈਗਾ ਇੱਥੇ ਪਿਆ ਮਾੜਾ ਮੋਟਾ ਕੋਈ ਵੀ? ਤੇਲ ਹੈਗਾ ਸਰੋਂ ਦਾ। ਲਿਆ, ਲਿਆ, ਫੜ ਕੇ ਲਿਆ। ਕਿੱਥੇ ਰੱਖਿਆ?
ਮੇਰੀ ਕਿੱਟ 'ਚ ਹੈਗਾ, ਜਾ ਫੜ ਲੈ ਜਿੱਪ ਜੀ। ਨਹੀਂ ਪਤਾ ਮੇਰੀ ਕਿੱਟ ਕਿੰਨੇ ਤੇ।
ਅੱਜ ਕੰਮ ਪੂਰਾ ਕਰਕੇ ਜਾਣਾ, ਸੈੱਟ ਪਾਈਪਾਂ ਪੂਪਾਂ ਲਿਆਂਦੀਆਂ, ਸਾਰਾ ਜੋੜ ਕੇ ਜਾਣਾ।
ਕਿਹੜੀ ਕਾਹਦੀ ਸੀ?
ਰੋਜ਼ ਕਹਿ ਦਈਦਾ, ਰੋਜ਼ ਪਾਣੀ ਪਾਣੀ ਕਰਦੇ ਰਹਿੰਦੇ ਭਲਵਾਨ। ਹੁਣ ਪਾਣੀ ਲਿਆਓ ਮੇਰੇ ਪੁੱਤ ਫੜ। ਓਏ ਤੁਸੀਂ ਕੀ ਕਰਨ ਡਏ ਜੇ?
ਤੂੰ ਜਾ ਯਾਰ।
ਓ ਜਾ ਜੋਬਨਾ, ਤੂੰ ਆਪ ਜਾ ਯਾਰ, ਜਾ।
ਮੋਦੀ ਮੋਦੀ ਤੂੰ।
ਨਹੀਂ ਹੋਣਾ ਕੰਮ ਕਰ ਮੈਨੂੰ।
ਓ ਜੋਬਨਾ, ਜਾ ਬਰਫ ਦੇ ਕੋਲ ਦੋਦੇ ਪਾਣੀ ਦੋ।
ਓ ਪਾਣੀ ਭਰਾਵਾ ਮੋਟਰ 'ਚ ਪਾਉਣਾ ਵਾ।
ਇਹਦੇ ਚੱਕਰ ਪੁੱਠੇ ਚੱਲ ਜਾਂਦੇ ਆ।
ਇਹਨੂੰ
ਜਾ ਜੋਬਨਾ, ਮੋਦੀ ਚੱਲਿਆ ਨਾਲ ਓਏ।
ਆੜੀ ਪਾਇਆ ਫਿਰ ਉਹਦਾ ਲੱਕ ਹੀ ਪੰਜ ਸੱਤ।
ਚੱਲ ਮੋਦੀ ਜਾਈਏ। ਚੱਲ ਮੋਦੀ। ਓ ਆ ਨਾਲ ਆ ਜਾ ਮੇਰੇ।
ਜਾ ਹੋਗਾ ਯਾਰ।
ਓਏ ਆਵੇ ਚੱਲਿਆ ਮੋਦੀ ਤੇਰੇ ਨਾਲ।
ਓ ਜਾ ਮਨਪ੍ਰੀਤ, ਆਪ ਜਾ ਭੱਜ ਕੇ ਹੋਗਾ।
ਮੋਦੀ ਤੂੰ ਗਾਂਹ ਜਾਣਾ ਈ।
ਜੋਬਨਾ ਛੇਤੀ ਮੁੜ ਆਈਂ ਮਿੰਟੋ ਮਿੰਟ।
ਏਦਾਂ ਹੀ ਭਰ ਲਿਆਈਂ ਉੱਥੇ ਤੂੜੀ ਨੂੰ।
ਨਹੀਂ ਜਾਣਾ ਤੇ ਉਹ ਕੰਧ ਲਾਗੇ ਟੂਟੀ ਲੱਗੀ, ਉੱਥੋਂ ਭਰ ਲਿਓ ਫਿਰ।
ਬੜੇ ਚਿਰ ਦੀ ਮੋਟਰ ਮੋਟਰ ਕਰਨ ਡਏ, ਅੱਜ ਮਹਾਰਾਜ ਨੇ ਸੁਣੀ ਆ। ਬੋਰ ਹੋ ਗਿਆ ਸਾਡਾ ਤੇ ਅੱਜ ਮੋਟਰ ਪਾ ਕੇ ਲੱਗੇ ਆਂ ਤੇ ਨਾਲੇ ਗਰਾਊਂਡ 'ਚ ਮਾਰਿਆ ਕਰਾਂਗੇ ਰੋਜ਼ ਦੀ ਰੋਜ਼ ਪਾਣੀ। ਵਧੀਆ ਗਰਾਊਂਡ ਲੱਗਿਆ ਕਰੂਗੀ ਹੁਣ, ਐ ਬਿਲਕੁਲ ਮਿੱਟੀ ਮੁੱਟੀ ਉੱਡਣੋਂ ਬੰਦ ਹੋ ਜਾਊਗੀ। ਭਲਵਾਨੋ।
ਹਾਂਜੀ।
ਕਾਇਮ ਜੇ ਨਾ ਹੁਣ?
ਨਹਾ ਧੋ ਕੇ ਜਾਇਆ।
ਪਾਣੀ ਦਾ ਪ੍ਰਬੰਧ ਤੁਹਾਡਾ ਸਾਰਾ ਕਰ ਦੇਣ ਲੱਗੇ ਜੇ। ਹੁਣ ਮਿਹਨਤ ਲਾਉਣੀ ਤੁਸੀਂ ਦਿਲੋਂ, ਦਿਲੋਂ ਖੁਸ਼ ਹੋ ਕੇ, ਠੀਕ ਆ? ਹਾਂ। ਤੇ ਉਹ ਵੇਖ ਲਓ, ਇੱਟਾਂ ਵੀ ਆ ਗਈਆਂ, ਗਰਾਊਂਡ ਬਣਨ ਲੱਗੀ ਆ ਇੰਟਰਨੈਸ਼ਨਲ ਲੈਵਲ ਦੀ। ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਣਨੀ ਆ। ਜਿੱਦਾਂ ਦੀ ਪੰਜਾਬ ਪੁਲਿਸ, ਉਹ ਤਰਨਤਾਰਨ ਪੰਜਾਬ ਪੁਲਿਸ ਲਾਈਨ ਵਾਲੀ ਗਰਾਊਂਡ ਵੇਖੀ ਕਿਸੇ ਨੇ? ਉਦਾਂ ਦੀ ਗਰਾਊਂਡ ਬਣਨੀ ਏ। ਐ ਪੂਰੇ ਰੱਸੇ ਰੁੱਸੇ ਸਾਰੇ ਕੋ ਟੰਗੇ ਜਾਣੇ, ਤੁਸੀਂ ਚਿੰਤਾ ਨਾ ਕਰੋ। ਲਾਈਟਾਂ ਲੱਗਣੀਆਂ, ਆਪਾਂ ਹਨੇਰੇ ਤੱਕ ਇੱਥੇ ਪ੍ਰੈਕਟਿਸ ਕਰਿਆ ਕਰਨੀ। ਇੱਥੇ ਹੀ ਬਣਾਇਆ ਕਰਾਂਗੇ ਸਾਰਾ ਕੁਝ, ਦਲੀਆ ਦੁਲੀਆ ਖਾਣ ਲਈ ਤੁਹਾਡੇ ਵੱਟ ਕੱਢ ਦਾਂਗੇ ਗਰਾਊਂਡ ਵਾਲੇ ਪੂਰੇ, ਠੀਕ ਆ? ਹਾਂ, ਇੱਕ ਤਰ੍ਹਾਂ ਦੇ ਮਾਰ ਦਾਂਗੇ ਜ਼ੋਰ ਪੂਰਾ। ਪਲੇਟਫਾਰਮ ਤੁਹਾਨੂੰ ਮਿਲਿਆ, ਇੱਕ ਨੰਬਰ ਪਲੇਟਫਾਰਮ ਆ ਇਹ ਗਰਾਊਂਡ, ਠੀਕ ਆ ਓਏ?
ਹਾਂਜੀ।
ਆਹੋ, ਹੋ ਜਾਓ ਕਾਇਮ। ਆਹ ਮਿਸਤਰੀ ਜਿਹੜਾ ਮਿਸਤਰੀ ਵੀਰ ਲੱਗਾ ਨਾ ਘੁੱਗੀ ਵੀਰ, ਇਹ ਵੀ ਇੱਥੇ ਪ੍ਰੈਕਟਿਸ ਕਰਦਾ ਰਿਹਾ ਜੇ, ਪੁੱਛ ਲਓ ਭਾਵੇਂ ਇਹਨੂੰ। ਘੁੱਗੀ ਵੀਰ, ਸੁਣਾ ਇਹਨਾਂ ਨੂੰ ਕੋਈ ਗੱਲ ਗੁੱਲ ਉਸ ਟਾਈਮ ਦੀ।
ਬੈਠਾ ਉਸਤਾਦ, ਬੈਠਾ ਲਾਗੇ ਸ਼ੇਰਾ।
ਭਲਵਾਨ ਉਸਤਾਦ ਬੈਠਾ ਜੇ, ਸ਼ੇਰਾ ਭਲਵਾਨ। ਕੈਮਰਾ ਮਾਰ ਭਲਵਾਨ, ਇੱਧਰੋਂ ਬੁਲਾ ਲਾ ਆ ਕੇ।
ਮੋਟਰ ਚੱਲਦੀ ਸੀ ਨਾ ਸ਼ੇਰਾ?
ਚਲਦੀ, ਮੋਟਰ ਚੱਲਦੀ ਸੀ। ਹਾਂ, ਮੋਟਰ ਤਾਂ ਨਵੀਂ।
ਵਿੱਚੋਂ ਮੈਂ ਪਾਉਣ ਲੱਗਾ, ਮੈਂ ਪਾ ਕੇ ਤੇ ਵੇਖੀਏ ਚੱਲਦੀ ਤੇ ਹੈਗੀ। ਮੈਂ ਭਲਵਾਨ ਨੂੰ ਛੱਡ ਕੇ ਆਵਾਂ।
ਬਾਬਾ ਜੀ ਵਰਦੀ ਦਾ ਨਾ ਖਾ ਕੇ ਨਾ ਮਾਸਟਰ ਡਰਾਮਾ ਕਰ ਜਾਂਦੇ ਆ।
ਇਹਦੇ ਨਾਲ ਲਾਈ।
ਜੱਗੀ, ਇੱਧਰ ਲਿਆ ਹੁਣ ਕੈਮਰਾ। ਕਰ ਕੇ ਅਰਦਾਸ।
ਚੱਲ ਰੱਖ ਬਰਾਬਰ ਦੀਆਂ ਵਾੜਾਂ ਦੋਵੇਂ।
ਬਜਰੰਗ ਬਲੀ ਕਿਰਪਾ ਹੀ ਕਰੀਂ, ਬੋਰ ਲੱਗੇ ਚਾਲੂ ਕਰਨ ਵਾਹਿਗੁਰੂ। ਭਲਵਾਨ ਤਗੜੇ ਹੋਣ ਪਾਣੀ ਪੀ ਕੇ। ਠੀਕ ਆ।
ਚੱਲ।
ਲੈ ਬੋਰ ਵੀ ਬੋਲੇ ਯਾਰ।
ਜੈ ਸ਼੍ਰੀ ਰਾਮ।
ਆ ਗਰਾਊਂਡ 'ਚ ਰੱਖੀਏ। ਹੈਲੋ।
ਹੈਂ?
ਪਾਣੀ ਚੱਲ ਪਿਆ ਤੇ।
ਉਹ ਡਿਲੀਵਰੀ 'ਚ ਹੋਣਾ ਪਹਿਲਾ ਪਿਆ ਜਿਹੜਾ ਉਹ ਹੀ।
ਬਿਨਾਂ ਵੇਖ ਲਓ, ਬਿਨਾਂ ਬੱਤੀ ਤੋਂ ਚੱਲਿਆ ਨਾ ਪਾਣੀ ਹੁਣ। ਅੱਗੇ ਬੱਤੀ ਤੇ ਨਹੀਂ ਚੱਲਣ ਡਿਆ ਸੀ। ਰੰਗ ਮਹਾਰਾਜ ਦੇ।
ਇੱਥੇ ਫੜ ਲਾ, ਇੱਥੇ ਫੜ ਲਾ। ਇੱਥੇ ਫੜ ਲਾ।
ਹੋ ਜਾ ਹੱਥੀ ਇਸ ਬੰਨੇ ਹੋ ਜਾ। ਥੱਲੇ ਜੋੜ ਤੇ ਨਹੀਂ ਹੈਗਾ, ਹੱਥ ਲਾ ਕੇ ਤੇਰੇ।
ਐਨ ਹੋਇਆ ਪਾਣੀ ਪੈ
ਪਾਸਾ ਜਾਏ ਤੂੰ।
ਫੋਨ ਆ ਪਿਆ ਆ। ਓ ਜਾ ਤੇਰੇ।
ਇਹਦਾ ਪ੍ਰੈਸ਼ਰ ਵੇਖ। ਉਹ ਨਿਕਲਣਾ ਨਿਕਲਣਾ, ਬਾਅਦ 'ਚ ਪਾਣੀ ਸਾਫ਼ ਆ ਜਾਣਾ।
ਪੈਟਰੋਲ।
ਨਹੀਂ, ਇਹਦਾ ਪ੍ਰੈਸ਼ਰ ਪੂਰਾ। ਨਹੀਂ, ਨਹੀਂ, ਆਹ ਪਾਣੀ ਨੇ ਕੱਢ ਦੋ ਮਾੜਾ ਜਿਹਾ, ਕਹੀ ਮਿੱਟੀ ਦਾ ਵਲੌਗ ਬਣਾ ਲਾ ਤੂੰ।
ਪਾਣੀ ਕੱਢੋ।
ਆ ਲੈ, ਇੱਧਰ ਆ ਜਾ।
ਲੈ। ਲਾ ਲੋ ਡੰਡ।
ਨਹੀਂ, ਚੱਲ ਲੈਣ ਦੋ ਯਾਰ, 15-20 ਮਿੰਟ ਕੀ ਹੁੰਦਾ ਏ।
ਜਾ ਬੋਤਲ ਲੈ ਕੇ ਆ।
ਨਹੀਂ, ਇਹੀ ਕੰਮ। ਹਾਂ। 11 ਵੱਜ ਗਏ। ਨਹੀਂ, ਕੱਲ ਨਹਾਉਂਦੇ ਆ। ਕੱਲ ਤੋਂ ਨਹਾਇਆ ਕਰਦੇ ਆ। ਬੜੀ ਖੁਸ਼ੀ ਹੋਈ।
ਜਾ ਕਹੀਂ।
ਬੜੀ ਖੁਸ਼ੀ ਹੋਈ।
ਖੁਸ਼ੀ।
ਆ ਜੱਫੀ ਪਾ।
ਓਏ ਇੱਧਰ ਆਓ ਭਲਵਾਨੋ, ਆ ਜਾਓ, ਪ੍ਰਸ਼ਾਦ ਲਓ। ਤੈਨੂੰ ਦੇਣੇ ਸਾਰਿਆਂ ਨੂੰ। ਬਲੌਗ ਬਣ
ਆਹ ਟੁੱਕਦੀ ਯਾਰ, ਯਾਰ, ਯਾਰ।
ਗੋਪੀ ਵਾਲੇ ਓਏ।
ਉਹਨੂੰ ਵੀ ਫੜਾ ਘੁੱਗੀ ਨੂੰ।
ਕੋਕ ਵੀ ਦੇ ਦਿਓ ਯਾਰ, ਉਹ ਮਿਸਤਰੀ ਨੂੰ ਦਓ ਕੋਕ ਯਾਰ ਪਹਿਲਾਂ। ਹਾਂ।
ਉਹ ਸਾਰਿਆਂ ਨੂੰ ਦੋ ਯਾਰ।
ਬਸ ਕੰਜਰ ਦਿਆ ਫੇਰ ਆ ਗਈ।